ਹਲਦੀ ਦੀਆਂ ਵੈਰਾਈਟੀਆਂ ਰਿਲੀਜ਼ ਹੈਗੀਆਂ ਨੇ ਜੀ। ਆਪਣੇ ਕੋਲ ਹਲਦੀ ਦੋ ਤਰ੍ਹਾਂ ਦੀ ਹੈ ਇੱਥੇ ਜੀ। ਹਲਦੀ ਦੀਆਂ ਵੈਰਾਈਟੀਆਂ ਜੀ, ਪੀਲੀ ਹਲਦੀ ਦੇ ਵਿੱਚ ਆਪਣੇ ਕੋਲ ਦੋ ਵੈਰਾਈਟੀਆਂ ਨੇ, ਪੰਜਾਬ ਹਲਦੀ 1 ਤੇ ਪੰਜਾਬ ਹਲਦੀ 2। ਪੰਜਾਬ ਹਲਦੀ 1 ਤੇ ਪੰਜਾਬ ਹਲਦੀ 2 ਚ ਇਹੀ ਆ ਵੀ ਪੰਜਾਬ ਹਲਦੀ 2 ਦੀ ਗੰਢੀਆਂ ਥੋੜੀਆਂ ਜੀਆਂ, ਮਤਲਬ ਕਿ ਮੋਟਾਈ ਘੱਟ ਹੁੰਦੀ ਹੈ ਪੰਜਾਬ ਹਲਦੀ 1 ਨਾਲ, ਤੇ ਲੇਕਿਨ ਜਿਹੜਾ ਓਵਰਆਲ ਝਾੜ ਆ ਪੰਜਾਬ ਹਲਦੀ 2 ਦਾ ਜ਼ਿਆਦਾ, ਮਤਲਬ ਜਿਹੜਾ ਉਹ ਪਰ ਏਕੜ ਯੀਲਡ ਨਿਕਲਦੀ ਹੈ ਪੰਜਾਬ ਹਲਦੀ 2 ਦੀ ਜ਼ਿਆਦਾ। ਬਾਊ ਜੀ, ਇੱਕ ਲਿਆਇਓ ਕਿ ਦੋ ਲਿਆਇਓ? 1 ਨੰਬਰ, 2 ਨੰਬਰ?
ਜਨਾਬ।
ਐ ਨਹੀਂ ਦੇਖ ਕੇ ਦੱਸ ਸਕਦੇ ਤੁਸੀਂ। ਪਹਿਲੀ ਗੱਲ ਤਾਂ ਮੈਂ ਸੌਰੀ ਟੂ ਸੇ, ਪਰ ਮੈਂ ਨਹੀਂ ਦੇਖ ਕੇ ਦੱਸ ਸਕਦਾਗਾ ਤੁਸੀਂ ਪੰਜਾਬ ਹਲਦੀ 1, ਕਿਉਂਕਿ ਇਹਦਾ ਜਿਹੜਾ ਉੱਪਰ ਵੈਜੀਟੇਟਿਵ ਗਰੋਥ ਹੈ, ਜਿਹਨੂੰ ਆਪਾਂ ਕਹਿੰਦੇ ਆ, ਸੇਮ ਹੈ ਜੀ, ਸਿਰਫ ਗੰਢੀਆਂ ਦੇ ਸਾਈਜ਼ ਦੇ ਵਿੱਚ ਫਰਕ ਹੈ। ਇੱਕ ਉਹਦਾ ਹਾਈਬ੍ਰਿਡ ਥੋੜੀ ਸਿਲੈਕਸ਼ਨ ਆ। ਇਹ ਹਲਦੀ 1 ਵਾਲੇ ਚ ਵੀ 2 ਵਾਲੇ ਬੂਟੇ ਆ ਸਕਦੇ ਨੇ, ਬਾਕੀ ਐਸਾ ਦੇਖਿਆ ਨਹੀਂ ਜਾ ਸਕਦਾ ਗੰਢੀ ਦੇ ਸਾਈਜ਼ ਤੋਂ ਜ਼ਿਆਦਾ। ਆਪਾਂ ਹੁਣ ਜਿਵੇਂ ਸਾਡੇ ਪਲਾਟ ਮੈਜ਼ਰ ਕੀਤੇ ਹੋਏ ਨੇ ਵੀ ਇੰਨਾ ਚ ਪਰਲੇ 2 ਕਿੱਲਿਆਂ ਚ ਅਸੀਂ ਹਲਦੀ 1 ਲਾਉਣੀ ਹੈ, ਇਸ ਚ 2 ਲਾਉਣੀ ਹੈ, ਠੀਕ ਹੈ। ਫਿਰ ਵੀ ਲਾਈਕ ਐਸ ਚ ਤੁਸੀਂ ਦੇਖ ਕੇ ਨਹੀਂ ਡਿਫਰੈਂਸ਼ੀਏਟ ਕਰ ਸਕਦੇ। 2 ਥੋੜੀ ਜ਼ਿਆਦਾ ਤੁਹਾਨੂੰ ਔਰੇਂਜਿਸ਼ ਨੇ ਮਿਲ ਜਾਏਗੀ। ਆਹ 2 ਨੰਬਰ ਹੈ ਜੀ, ਇਹ 2 ਨੰਬਰ ਆ, ਹਜੇ ਗੰਢੀ ਬਣ ਰਹੀ ਆ, ਬਣੂਗੀ ਥੋੜੀ ਥੋੜੀ। ਜਿਵੇਂ ਹੁਣ ਜਿਵੇਂ ਜਿਵੇਂ ਇਹ ਬੂਟਾ ਥੋੜਾ ਗੇਨ ਕਰਦਾ, ਇਹਦੀ ਜਿਹੜੀ ਗੰਢੀ ਬਣਨ ਦੀ ਰੁੱਤ ਹੈਗੀ ਆ ਸਤੰਬਰ, ਅਕਤੂਬਰ, ਨਵੰਬਰ, ਦਸੰਬਰ ਮਿਡ ਤੱਕ। ਦਸੰਬਰ ਮਿਡ 'ਚ ਥੋੜਾ ਜਿਹਾ ਕੋਰਾ ਪੈਣ ਲੱਗ ਗਿਆ, ਸਰਦੀ ਸ਼ੁਰੂ ਹੋ ਗਈ, ਆ ਸਾਰੇ ਪੱਤੇ ਗ੍ਰੀਨ ਹੋ ਕੇ ਆਪਣੇ ਬਰਾਊਨ ਹੋ ਕੇ ਕਿਰ ਜਾਣਗੇ ਤੇ ਤੁਹਾਡਾ ਗੰਢੀ ਦਾ ਸਾਈਜ਼ 600, 800, 900 ਗ੍ਰਾਮ ਤੋਂ ਲੈ ਕੇ 1200 ਗ੍ਰਾਮ ਤੱਕ, ਜਿੱਥੇ ਢੇਰ ਵੱਧ ਪਿਆ ਹੋਇਆ, ਤੁਹਾਨੂੰ ਆਰਾਮ ਨਾਲ ਮਿਲ ਜਾਣਾ ਭੁਰਭੁਰੀ ਜ਼ਮੀਨ।
ਇੱਕ ਇੱਕ ਪਲਾਂਟ।
ਹਾਂਜੀ ਸਰ, ਹਾਂਜੀ, ਹਾਂਜੀ ਸਰ। ਜਿਹੜਾ ਸੀਡ ਪ੍ਰੋਡਕਸ਼ਨ ਕਰਦੇ ਆ, ਜਿਵੇਂ ਆਪਣਾ ਜਿਹੜਾ ਸਾਡੇ ਕੋਲ ਸੀਡ ਪ੍ਰੋਡਕਸ਼ਨ ਦਾ ਕੰਮ ਹੈ ਬੈਕ ਸਾਈਡ ਤੇ, ਹਲਦੀ 1 ਤੇ ਹਲਦੀ 2 ਦਾ, ਉਹਦੇ ਵਿੱਚ ਵੀ ਸਾਡੇ ਕੋਲ 800, 900 ਗ੍ਰਾਮ ਦੀਆਂ ਗੰਢੀਆਂ ਮਿਲ ਜਾਂਦੀਆਂ ਨੇ। ਜਦੋਂ ਆਪਾਂ ਕੱਢਦੇ ਆ ਨਾ, ਜਿੱਥੇ ਥੋੜਾ ਢੇਰ ਵੱਧ ਗਿਰ ਗਿਆ ਜਾਂ ਥੋੜਾ ਜਿਹਾ ਵੀ ਪਾਣੀ ਦੇ ਲਾਗੇ ਰਹਿ ਗਈ ਆ, ਉੱਥੇ ਸਾਨੂੰ 800, 900 ਗ੍ਰਾਮ ਆਰਾਮ ਨਾਲ ਮਿਲ ਜਾਂਦੀ ਆ। ਜਿਹੜੇ ਅਸੀਂ ਡੈਮੋਨਸਟ੍ਰੇਸ਼ਨ ਚ ਲਾਏ ਹੋਏ ਨੇ, ਜਿਹੜੀ ਅਸੀਂ ਕੇਅਰ ਜ਼ਿਆਦਾ ਕਰਦੇ ਆ, 1100-1100 ਦੀ ਗ੍ਰਾਮ ਦੀ ਗੱਠੀ ਅਸੀਂ ਆਰਾਮ ਨਾਲ ਉਹਨੂੰ ਤੁਸੀਂ ਲੈ ਸਕਦੇ ਹੋ। ਤੁਸੀਂ ਸਾਡੇ ਤੋਂ ਜ਼ਿਆਦਾ ਹੀ ਲਓ।
ਜਿਹੜੇ ਪੱਤੇ ਸੁੱਕ ਜਾਂਦੇ ਨੇ, ਉਹ ਦੁਬਾਰਾ ਨੈਕਸਟ ਈਅਰ ਹੋ ਜਾਂਦੇ?
ਨਹੀਂ, ਪੱਤੇ ਨਹੀਂ ਹੁੰਦੇ ਜੀ ਉਹਦਾ।
ਪੱਤੇ ਨਹੀਂ ਹੁੰਦੇ ਸਰ।
ਨਵੀਂ ਹੋਊਗੀ।
ਨਹੀਂ, ਜੜ ਰਹਿ ਜਾਂਦੀ ਹੈ।
ਸਰ ਦਾ ਮੈਂ ਜੇ ਸਵਾਲ ਸਮਝ ਰਿਹਾ ਤਾਂ ਕਹਿੰਦੇ ਜੇ ਮੈਂ ਹਲਦੀ ਨਾ ਪੱਟਾਂ ਤਾਂ ਦੁਬਾਰਾ ਉੱਥੋਂ ਪੁੰਗਰ ਆਊਗੀ? ਹਾਂਜੀ, ਪੁੰਗਰ ਹੋਊਗੀ। ਪਰ ਇਹਦੇ ਵਿੱਚ ਇੱਕ ਕਈ ਵਾਰੀ ਇਹ ਸਵਾਲ ਹੁੰਦਾ ਵੀ ਉਹ ਹਲਦੀ ਜੇ ਮੰਨ ਲਓ ਇੱਥੇ 800 ਗ੍ਰਾਮ ਦੀ ਗੰਢੀ ਆ, ਵੀ ਦੁਬਾਰਾ ਪੁੰਗਰ ਕੇ ਮੈਂ ਸਾਲ ਨਾ ਕੱਢਾਂ ਜਾਂ ਮੈਂ ਕਿਤੇ ਬਿਜ਼ੀ ਹੋਵਾਂ ਉਸ ਟਾਈਮ ਤੇ, ਤੁਸੀਂ 800 ਤੋਂ 900 ਹੋਊਗੀ ਜਾਂ ਕੋਈ ਸੀਨ ਨਹੀਂ ਹੈਗਾ ਜੀ, 900 ਨਹੀਂ ਹੋਊਗੀ, 800 ਦੀ ਇਹ 790 ਵੀ ਹੋ ਸਕਦੀ ਹੈ।
ਘਟ ਸਕਦੀ ਹੈ।
ਕਿਉਂਕਿ ਉਹਨੇ ਗਰਮੀ ਦੇ ਵਿੱਚੋਂ ਲੰਘਣਾ। ਕਿਉਂਕਿ ਨਾ ਜਦੋਂ ਆਹ ਦੇਖੋ ਨਾ ਸਰ, ਇਹਦੀ ਮਦਰ ਰਾਈਜ਼ੋਮ ਹੈ ਜਿਹੜਾ, ਮਦਰ ਰਾਈਜ਼ੋਮ ਤੋਂ ਆਹ ਫਿੰਗਰ ਨਿਕਲਣੀਆਂ ਸ਼ੁਰੂ ਹੋ ਗਈਆਂ ਨਾ ਜੀ, ਫਿੰਗਰ ਜਾ ਕੇ ਅੱਗੇ ਬਣ ਗਈਆਂ। ਸੀਡ ਪ੍ਰੋਡਕਸ਼ਨ ਦੇ ਵਿੱਚ ਆਪਾਂ ਫਿੰਗਰ ਜ਼ਿਆਦਾ ਲੈਂਦੇ ਆ, ਮਦਰ ਰਾਈਜ਼ੋਮ ਛੱਡ ਦਿੰਦੇ ਆ। ਉਹ ਆਪਾਂ ਜਿਵੇਂ ਥੋੜਾ ਜਿਹਾ ਪਾਊਡਰ ਦੇ ਵਿੱਚ ਯੂਜ਼ ਕਰ ਲਿਆ ਜਾਂ ਕਹਿ ਲਓ ਵੀ ਤੁਸੀਂ ਨੋ ਪਰਪਸ ਵਾਸਤੇ ਯੂਜ਼ ਕਰ ਲਿਆ, ਲੇਕਿਨ ਆਹ ਫਿੰਗਰ ਦੀ ਥੋੜੀ ਜਿਹੀ ਜਰਮੀਨੇਸ਼ਨ ਕਪੈਸਿਟੀ ਜ਼ਿਆਦਾ ਹੁੰਦੀ। ਇਹ ਮੈਂ ਸਾਇੰਟੀਫਿਕਲੀ ਕਹਿ ਰਿਹਾ ਵੀ ਲਿਟਰੇਚਰ ਕਹਿੰਦਾ ਇਹ ਜ਼ਿਆਦਾ ਹੁੰਦੀ ਹੈ। ਇੱਕ ਹੋਰ ਇੱਕ ਆਮ ਹੀ ਵਰਤਿਆ ਗਿਆ ਵੀ ਜੇ ਆਪਾਂ ਮੰਨ ਲਓ ਸਪੋਜ਼ ਕਰੋ ਛਾਵੇਂ ਲਾ ਦਈਏ ਹਲਦੀ, ਇੱਕ ਧੁੱਪੇ ਲਾ ਦਈਏ, ਤੁਹਾਨੂੰ ਕਿਹੜਾ ਲੱਗਦਾ ਵੀ ਕਿਹਦੀ ਗੰਢੀ ਜ਼ਿਆਦਾ ਹੁੰਦੀ ਹੈ?
ਛਾਂ ਵਾਲੀ ਜ਼ਿਆਦਾ।
ਛਾਂ ਵਾਲੀ ਜ਼ਿਆਦਾ ਆਉਂਦੀ ਹੈ। ਕੋਈ ਹੋਰ ਸਰ? ਜਿਹੜੀ ਛਾਵੇਂ ਲੱਗੀ ਆ, ਉਹ ਤੁਹਾਨੂੰ ਫਲੋਰ ਆ ਵੈਜੀਟੇਟਿਵ ਗਰੋਥ ਤਾਂ ਬਹੁਤ ਮਿਲ ਜੂਗੀ, ਲੇਕਿਨ ਜਿਹੜੀ ਐਕਚੁਅਲ ਹੈ ਰੀਪਰੋਡਕਸ਼ਨ ਆ, ਉਹ ਤੁਹਾਨੂੰ ਧੁੱਪੇ ਵਾਲੀ ਜ਼ਿਆਦਾ ਮਿਲੂਗੀ। ਮੇਨਲੀ ਤਾਂ ਆਪਾਂ ਨੂੰ ਆਹ ਚਾਹੀਦਾ ਨਾ।
ਝਾੜ ਘਟ ਜਾਂਦਾ।
ਇਹ ਤੁਹਾਨੂੰ ਇਹ ਬਹੁਤ ਇੱਕ ਹੋਰ ਚੀਜ਼ ਆ, ਛਾਵੇਂ ਤੁਹਾਨੂੰ ਇਹ ਗਰੋਥ ਵੀ ਜਿਵੇਂ ਬਾਹਰ ਥੋੜਾ 4.5 5 ਫੁੱਟ ਤੱਕ ਚੱਲ ਗਿਆ, ਸ਼ਾਇਦ ਅੰਦਰਲਾ 6 ਫੁੱਟ ਤੱਕ ਚੱਲ ਜੇ, ਗਰੋਥ ਵਾਈਜ਼ ਉੱਪਰ ਨੂੰ ਵੱਧ ਜੂਗਾ ਹਨਾ, ਹਰਾ ਰਹੂਗਾ, ਲੌਂਗਰ ਟਾਈਮ ਹਰਾ ਰਹੂਗਾ। ਲੇਕਿਨ ਜਿਹੜੀ ਐਕਚੁਅਲ ਰੀਪਰੋਡਕਸ਼ਨ ਆ ਜਾਂ ਕਪੈਸਿਟੀ ਆ ਜਾਂ ਜਿਹੜੀ ਝਾੜ ਕਹਿੰਦੇ ਆ, ਉਹ ਸਰ ਧੁੱਪੇ ਚੰਗੀ ਨਿਕਲਦੀ ਹੈ। ਮੇਨਲੀ ਤਾਂ ਇਹਨੂੰ ਰੂੜੀ ਚਾਹੀਦੀ ਹੈ ਤੇ ਪਰਾਲੀ ਚਾਹੀਦੀ ਹੈ।